ਆਪਣਾ ਮੁੰਡਾ ਰਮਨ ਸ਼ਿਗਰ ਜੀ ਰਾਡ ਕਾਉਂਸਲਰ ਬਣਿਆ ਉਥੋਂ ਮਾਛਵਾੜੇ ਤੋਂ ਜੀ ਤੇ ਹਨਾ ਉਹ ਆ ਗਿਆ ਆਪੇ ਇਕ ਮੈਨ ਫੋਟੋ ਲੈਣਾ ਇਹਨਾਂ ਨੇ ਕਿਹਾ ਨਾਲ ਦੇ ਕਹਿੰਦੇ ਨਾਨਾ ਕੁੰਗਾ ਲਗੜਾ ਇੱਥੇ ਬੈਠ ਜਿਓ ਆ ਵੀ ਦੇਖਿਓ ਹਾਂਜੀ ਹੋਰ ਬੰਦੇ ਵੀਰ ਜੀ ਦੇਖਿਓ ਆਪਣੇ ਮੈ ਵੀ ਭਾਈ ਜਾਵਾ ਮੈਂ ਆਪਣੀ ਭਾਈ ਜਾਵਾ ਉਹ ਨਹੀਂ ਮੰਨਦੇ ਸਹੀ ਮੇਰਾ ਅਮਰੋਧੇ ਪਾਵੇ ਮੇਰਾ ਕੋਈ ਹੱਕ ਵਾਲਾ ਪਾਵੇ ਉਹ ਵੱਡ ਗੱਲ ਪਰ ਵਸੀ ਨਹੀਂ ਆ ਪਾਰਟੀ ਬੜੀ ਆ ਕੀ ਜਗ ਹੈ ਯਾਰ ਤੋਂ ਸਭ ਇਹ ਤੇ ਤੇ ਦੋ ਰਾਜkumar ਜੀ ਬ੍ਰਿਟਾ ਨੇ ਖਬਰ ਤੇ ਜਿਸੋ ਗਵਤੀ ਨਾਲ ਰਾਜkumar ਬਟੇਰਾ ਲਿਖਿਆ ਗਿਆ ਕਿਰਪਾ ਕਰਕੇ ਆ ਸਭ ਗਿਆ ਉਹਨੂੰ ਕਾਲ ਕੋ ਕਰਾਇਆ ਲੈ ਕਮੀ ਜੀ ਕਾਲ ਕਰਾਈ ਇਸ ਚਾਰ ਲਿੱਖੀ ਫੋਟੋ ਕਿਚੀ ਕੱਲ ਸ਼੍ਰੋਮਣੀ ਕਾਲੀ ਦਲ ਦੀ ਵਰਕਿੰਗ ਕਮੇਟੀ ਦੇ ਇੱਕ ਮੀਟਿੰਗ ਹੋਈ ਆ ਜਿਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਅਸਤੀਫਾ ਮਨਜ਼ੂਰ ਕੀਤਾ ਗਿਆ ਤੇ ਪਾਰਟੀ ਦੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਭਰਤੀਆਂ ਖੁੱਲੀਆਂ ਗਈਆਂ ਨੇ ਜਿਹਦਾ ਇੱਕ ਇੱਕ ਸ਼ਡਿਊਲ ਇਸ਼ੂ ਕੀਤਾ ਗਿਆ ਸ਼੍ਰੋਮਣੀ ਕਾਲੀ ਦਲ ਵੱਲੋਂ 20 ਜਨਵਰੀ ਤੋਂ ਲੈ ਕੇ 20 ਫਰਵਰੀ ਤੱਕ ਪਿੰਡ-ਪਿੰਡ ਜਾ ਕੇ ਕੱਲੇ-ਕੱਲੇ ਬੰਦੇ ਕੋ ਕੋ ਕਿ ਇਹਨਾਂ ਨੇ ਆਪਾਂ ਜਿਹੜੀ ਸ਼੍ਰੋਮਣੀ ਕਾਲੀ ਦਲ ਦੇ ਵਿੱਚ ਪਹਿਲਾਂ ਤਾਂ ਇਹ ਦੱਸਣਾ ਚਾਹੁੰਦੇ ਆ ਕਿ ਸ਼ਾਰੀ ਵਰਕਿੰਗ ਕਮੇਟੀ ਨੇ ਇੱਕ ਫੈਸਲਾ ਕੀਤਾ ਵੀ ਜਿਹੜੇ ਵੀ ਪੰਜਾਬ ਹਤੈਸ਼ੀ ਬੰਦੇ ਨੇ ਜਿਹੜੇ ਪੰਜਾਬ ਦਾ ਵਿਕਾਸ ਚਾਹੁੰਦੇ ਆ ਉਹ ਰਲ ਕੇ ਇੱਕ ਪਲੈਟਫਾਰਮ ਤੇ ਇਕੱਠੇ ਹੋਈਏ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰੀਏ ਭਰਤੀ ਦੇ ਆਧਾਰ ਤੇ ਡੈਲੀਗੇਟ ਬਣਨਗੇ ਤੇ ਡੈਲੀਗੇਟਾਂ ਦਾ ਫਿਰ اجلاس ਹੋ ਕੇ 1 ਮਾਰਚ ਨੂੰ ਜੋ ਪਾਰਟੀ ਦਾ ਨਵਾਂ ਪ੍ਰਧਾਨ ਬਣਾਇਆ ਜਾਊਗਾ ਇਹ ਜੋ ਸ਼ਡਿਊਲ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਵੱਲੋਂ ਦਿੱਤਾ ਗਿਆ ਉਸ ਰਿਗਾਰਡਿੰਗ ਮੈਂ ਬੜਾ ਧੰਨਵਾਦ ਦਿਆਂਗਾ ਸਮੂਹ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਦਾ ਜਿਨ੍ਹਾਂ ਨੇ ਮੈਨੂੰ ਫਤੇਗੜ ਸਾਹਿਬ ਦਾ ਜਿਹੜਾ ਨਾਲ ਅਬਜ਼ਰਵਰ ਲਾਇਆ ਨਾਲ ਮੇਰੇ ਖਾਲਸਾ ਜੀ ਜਿਨ੍ਹਾਂ ਨੇ ਤੋਂ ਇਲੈਕਸ਼ਨ ਲੜੀ ਆ ਸੋ ਇਹਨਾਂ ਦਾ ਬੜਾ ਵੱਡਾ ਤਿਆਰਬਾ ਸਾਡੇ ਦੋਨਾਂ ਦੀ ਡਿਊਟੀ ਲੱਗੀ ਆ ਅਸੀਂ ਆਪਣੇ ਅੱਗੇ ਜਿਹੜੀ ਕਮੇਟੀ ਦੇ ਮੈਂਬਰਾਂ ਦੇ ਨਾਲ ਸਾਰਿਆਂ ਨਾਲ ਮੀਟਿੰਗ ਕਰਕੇ ਫਤੇਗੜ ਸਾਹਿਬ ਮੀਟਿੰਗ ਕਰਾਂਗੇ ਤੇ ਭਰਤੀ ਦੇ ਵਿੱਚ ਸਭ ਨੂੰ ਬੇਨਤੀ ਆ ਵੀ ਜੇ ਪੰਜਾਬ ਲਈ ਤੁਸੀਂ ਸੋਚਦੇ ਹੋ ਪੰਜਾਬੀਅਤ ਲਈ ਸੋਚਦੇ ਹੋ ਪੰਜਾਬ ਨੂੰ ਅੱਗੇ ਲੈ ਕੇ ਜਾਣ ਬਾਰੇ ਸੋਚਦੇ ਹੋ ਤਾਂ ਸ਼ਰਮਣੀ ਅਕਾਲੀ ਦਲ ਦੇ ਮੈਂਬਰ ਬਣੋ ਕਮੇਟੀ ਦੇ ਵਿੱਚ ਵੱਧ ਤੋਂ ਵੱਧ ਆਪਣੇ ਜਿਹੜੇ ਮੈਂਬਰ ਬਣਾਓ ਡੈਲੀਗੇਟ ਬਣੋ ਅਤੇ ਆਓ ਰਲ ਕੇ ਨਵਾਂ ਪੰਜਾਬ ਸਿਰਜੀਏ ਪੰਜਾਬ ਨੂੰ ਫੇਰ ਉਸ ਬਲੰਦੀਆਂ ਤੇ ਲੈ ਕੇ ਜਾਈਏ ਜਿਹਦਾ ਸੁਪਨਾ ਸਾਡੇ ਬਜ਼ੁਰਗਾਂ ਨੇ ਦੇਖਿਆ ਸੀ ਸੋ ਸਾਰਿਆਂ ਨੂੰ ਬੇਨਤੀ ਆ ਵੀ ਸ਼੍ਰੋਮਣੀ ਅਕਾਲੀ ਦਲ ਤੇ ਇੱਕ ਪਲੈਟਫਾਰਮ ਤੇ ਆਪਾਂ ਆਪਣੇ ਵਿਚਕਰੇ ਪਲਾ ਕੇ ਹੁਣ ਇਕੱਠੇ ਹੋਈਏ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਸਾਹਿਬ ਰਵਿੰਦਰ ਸਿੰਘ ਜੀ ਭੁੰਦੜ ਵੱਲੋਂ ਪਾਰਟੀ ਹਾਈ ਕਮਾਂਡ ਔਰ ਵਰਕਿੰਗ ਕਮੇਟੀ ਨਾਲ ਵਿਚਾਰ ਕਰਨ ਤੋਂ ਬਾਅਦ ਭਰਤੀ ਦੀ ਪ੍ਰਕਿਰਿਆ ਜਿਹੜੀ ਹੈ ਉਹ ਸਟਾਰਟ ਕੀਤੀ ਗਈ ਹੈ ਜਿਦੇ ਵਿੱਚ ਮੈਨੂੰ ਅਰਸਾ ਪਰਮਜੀਤ ਸਿੰਘ ਢਿੱਲੋਂ ਉਹਨਾਂ ਨੂੰ ਅਬਜ਼ਰਵਰ ਫਤੇਗਰ ਸਾਹਿਬ ਵਿਖੇ ਲਾਇਆ ਗਿਆ ਮੈਂ ਸਭ ਤੋਂ ਪਹਿਲਾਂ ਧਰਮਦਿਆ ਪਾਰਟੀ ਹਾਈ ਕਮਾਂਡ ਦਾ ਔਰ ਅੱਜ ਅਸੀਂ ਦੋਨੋਂ ਜਿਹੜੀ ਇਹ ਪਲੇਠੀ ਮੀਟਿੰਗ ਕਰਨ ਵਾਸਤੇ ਇੱਥੇ ਇਕੱਤਰ ਹੋਏ ਸੀ ਕਿ ਭਰਤੀ ਦੀ ਪ੍ਰਕਿਰਿਆ ਜਿਹੜੀ ਹੈਗੀ ਆ ਉਹ ਆਉਂਦੇ ਦਿਨਾਂ ਦੇ ਵਿੱਚ ਫਤੇਗਰ ਸਾਹਿਬ ਵਿਖੇ ਗੁਰਦੁਆਰਾ ਸਾਹਿਬ ਵਿਖੇ ਨਗਮਸਤਕ ਹੋ ਕੇ ਮੱਥਾ ਟੇਕ ਕੇ ਉੱਥੋਂ ਅੱਗੇ ਲੈ ਕੇ ਕੀਤੀ ਜਾਊਗੀ ਔਰ ਮੈਂ ਅਪੀਲ ਵੀ ਕਰਦਾ ਮਾਂ ਪਿੰਡ ਪਿੰਡ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਾਰਡਾਂ ਦੇ ਵਿੱਚ ਨੌਜਵਾਨਾਂ ਨੂੰ ਕਿ ਅੱਗੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦੇ ਵਿੱਚ ਜਿਹੜਾ ਆਓ ਤਾਂ ਕਿ ਆਪਾਂ ਪੰਜਾਬ ਦੇ ਅੰਦਰ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਫਿਰ ਦੁਬਾਰਾ ਲੀਹਾਂ ਤੇ ਲਿਆ ਸਕੀਏ ਔਰ ਪੰਜਾਬ ਦੇ ਲੋਕ ਅੱਜ ਇਸ ਚੀਜ਼ ਨੂੰ ਬੜੀ ਚੰਗੀ ਤਰ੍ਹਾਂ ਸਮਝ ਚੁੱਕੇ ਨੇ ਕਿ ਮੌਜੂਦਾ ਜਿਹੜੇ ਪ੍ਰਬੰਧ ਮੌਜੂਦਾ ਸਰਕਾਰ ਦੇ ਜਿਹੜੇ ਨਾਕਾਮ ਪ੍ਰਬੰਧ ਨੇ ਉਹ ਵੀ ਆਪਾਂ ਦੇਖ ਲਏ ਨੇ ਔਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤੇ ਹੋਏ ਜਿਹੜੇ ਕੰਮ ਨੇ ਉਹ ਵੀ ਆਪਣੇ ਸਾਹਮਣੇ ਨੇ ਸੋ ਮੈਂ ਆਸ ਕਰਨਾ ਕਿ ਆਉਂਦੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਪਰਮੇ ਮੀਟਿੰਗ ਦੇ ਵਿੱਚ ਇਹ ਕੰਮ ਸ਼ੁਰੂ ਕੀਤਾ ਜਾਊਗਾ ਔਰ ਪੰਜਾਬ ਦੇ ਲੋਕ ਵੱਧ ਤੋਂ ਵੱਧ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੇਮ ਦੇ ਵਿੱਚ ਭਾਗ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਧਾਨ ਸਾਹਿਬ ਦੀ ਔਰ ਸਾਰੇ ਅਹੁਦੇਦਾਰਾਂ ਦੀ ਜਿਹੜੀ ਹੈ ਚੋਣ ਉਹ ਕਾਮਯਾਬੀ ਨਾਲ ਹੋਊਗੀ ਔਰ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡਾ ਰੋਲ ਰਾਜਨੀਤੀ ਦੇ ਵਿੱਚ ਰੋਲ ਅਦਾ ਕਰੇਗਾ ਜੀ ਰੂਪਰੇਖਾ ਕੀ ਹੋਊਗੀ ਜੀ ਬਕਬਕ ਪਿੰਡਾਂ ਦੇ ਵਿੱਚ ਕਮੇਟੀ ਬਣਾਈ ਜਾਵੇ ਸਭ ਤੋਂ ਪਹਿਲਾਂ ਤਾਂ ਜੀ ਇਹ ਜਿਹੜੀ ਹੈਗੀ ਆ ਅਹੁਦੇਦਾਰ ਸਹਿਬਾਨ ਦੀ ਮੀਟਿੰਗ ਜਿਹੜੀ ਆ ਉਹਦੇ ਦਿਨਾਂ ਵਿੱਚ ਫਤੇਕਰ ਸਾਹਿਬ ਦੇ ਵਿੱਚ ਹੋਊਗੀ ਉਸ ਤੋਂ ਬਾਅਦ ਫਿਰ ਜਿਹੜੀਆਂ ਪਿੰਡ ਪਿੰਡ ਡਿਊਟੀਆਂ ਨੇ ਜਿਹੜੀਆਂ ਉਹ ਲੱਗਣਗੀਆਂ ਸੋ ਅਮਨੇ ਕਾਲੀਤਲ ਦੇ ਵਰਕਰ ਅੱਜ ਵੀ ਪਿੰਡ ਪਿੰਡ ਸ਼ਹਿਰ ਸ਼ਹਿਰ ਬੈਠੇ ਨੇ ਸੋ ਸਾਰੇ ਬੰਦੇ ਜਿਹੜੇ ਨੇ ਆਪਣੀ ਆਪਣੀ ਡਿਊਟੀ ਜਿਹੜੀ ਆ ਉਹ ਨਿਭਾ ਕੇ ਇਹ ਵਪਾਰਟੀ ਦੇ ਇਸ ਜਿਹੜੇ ਪਰਤੇ ਮਹਿੰਮ ਦੇ ਵਿੱਚ ਕੰਮ ਕਰਨਗੇ